ਲਾਉਣ ਵਾਲੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਮੁੱਖ ਮੰਤਰੀ ਨੇ ਮੀਟਿੰਗਾਂ ਵੀ ਕੀਤੀਆਂ ਸਾਡੇ ਨਾਲ ਔਰ ਮਹੀਨੇ ਦਾ ਟਾਈਮ ਲੈ ਕੇ ਅੱਜ ਪੰਜ ਸੱਤ ਮਹੀਨੇ ਹੋ ਗਏ ਆ, ਕੋਈ ਪੁੱਛ ਨਹੀਂ ਰਿਹਾ। ਫਿਰ ਟਰਾਂਸਪੋਰਟ ਮੰਤਰੀ ਮੀਟਿੰਗ ਕਰਦੇ ਆ, ਉਹ ਵੀ ਇਸੇ ਤਰ੍ਹਾਂ ਹੀ ਡਿਲੇ ਕਰੀ ਜਾਂਦੇ ਆ। ਆਪ ਮੰਗਾਂ ਵੀ ਜਾਇਜ਼ ਮੰਨਦੇ ਆ ਔਰ ਕਰਦੇ ਵੀ ਕੁਛ ਨਹੀਂ ਆ। ਮੁਲਾਜ਼ਮਾਂ ਦਾ ਦਬਕਾ ਜਿਹੜਾ ਸਾਰਿਆਂ ਨੇ ਇਹਨਾਂ ਦੀ ਮਦਦ ਕੀਤੀ ਕਿ ਇਹ ਬਦਲਾਅ ਲਿਆ ਕੇ ਸਾਡੇ ਵਾਸਤੇ ਕੋਈ ਚੰਗਾ ਲੈ ਕੇ ਆਉਣਗੇ। ਇਹ ਵੱਧ ਤੋਂ ਵੱਧ ਅੱਗੇ ਇੱਕ ਠੇਕੇਦਾਰ ਸੀ, ਹੁਣ ਦੋ ਦੋ ਠੇਕੇਦਾਰ ਕਰਤੇ ਇਹਨਾਂ ਨੇ, ਕਿਉਂਕਿ ਉਹਨਾਂ ਸਰਕਾਰਾਂ 'ਚ ਤੇ ਇਹਨਾਂ ਸਰਕਾਰਾਂ 'ਚ ਕੋਈ ਬਦਲਾਅ ਹੈਗਾ ਨਹੀਂ ਹੈਗਾ। ਅਸੀਂ ਸਰਕਾਰ ਨੂੰ ਇਹ ਕਹਿੰਦੇ ਆ ਕਿ ਸਾਡਾ ਜਿਹੜਾ ਸੱਤ ਸੌ ਕਰੋੜ ਆ ਉਹ ਦੋ, ਕੋਈ ਸਪੇਅਰ ਪਾਰਟ ਲਿਆਈਏ, ਕੋਈ ਟਾਇਰ ਲਿਆਈਏ, ਟਾਇਰਾਂ ਖੜੋ ਗੱਡੀਆਂ ਸਾਡੀਆਂ ਖਲੋਤੀਆਂ ਵਾ। ਕੱਚੇ ਕਾਮੇ ਜਿਹੜੇ ਕਹਿੰਦੇ ਅਸੀਂ ਰੈਗੂਲਰ ਕਰਦੇ ਆ, ਉਹ ਰੈਗੂਲਰ ਕੀਤਾ ਕੋਈ ਨਹੀਂ ਆ, ਸਿਰਫ ਮੀਟਿੰਗਾਂ ਕਰਦੇ ਆ ਤੇ ਆਪ ਸਿਰਫ ਟੀਵੀ ਤੇ ਤੁਹਾਡੇ ਸਾਹਮਣੇ ਸੱਚੇ ਹੋ ਜਾਂਦੇ ਆ ਕਿ ਅਸੀਂ ਰੈਗੂਲਰ ਕਰਤੇ। ਤੁਸੀਂ ਜੋ ਆਪਣੇ ਵਾਅਦੇ ਕੀਤੇ ਸੀ ਉਹ ਆਪਣੇ ਪੂਰੇ ਕਰੋ, ਜਾਂ ਫਿਰ ਇਹੋ ਜਿਹੇ ਵਾਅਦੇ ਕਰੀ ਕਰੀਦੇ ਨਹੀਂ ਆ, ਲੋਕਾਂ ਨੂੰ ਗੁੰਮਰਾਹ ਕਿਉਂ ਕੀਤਾ? ਟਰਾਂਸਪੋਰਟ ਮੰਤਰੀ ਨੇ ਵੀ ਆਪਣਾ ਬਿਆਨ ਦਿੱਤਾ ਸੀ ਕਿ ਬਵੰਜਾ ਸੀਟਰ ਪ੍ਰਾਈਵੇਟ ਕਰਨ, ਇੱਕ ਇੱਕ ਅੱਡੇ ਤੇ ਪੰਜਾਹ ਪੰਜਾਹ ਸਵਾਰੀਆਂ ਖਲੋਤੀਆਂ ਵਾ ਤੇ ਗੱਡੀ ਫੋਲਿਆ ਪਹਿਲਾਂ ਤੇ ਖਿਲਾਰੀਏ ਕਿੱਥੇ?
ਪੰਜਾਬ ਭਰ ਦੇ ਵਿੱਚ ਅੱਜ ਪੰਜਾਬ ਰੋਡਵੇਜ, ਪਨ ਬੱਸ ਅਤੇ ਪੀਆਰਟੀਸੀ ਵੱਲੋਂ ਬੱਸ ਸਟੈਂਡ ਦੋ ਘੰਟੇ ਵਾਸਤੇ ਬੰਦ ਕਰ ਦਿੱਤੇ ਗਏ ਨੇ ਆਪਣੀਆਂ ਬੱਸਾਂ ਖਿਲਾਰ ਕੇ ਸਰਕਾਰੀ। ਇੱਕੋ ਹੀ ਮੰਗ ਹੈ ਲੰਬੇ ਸਮੇਂ ਤੋਂ ਕਿ ਜਿਹੜੇ ਕੱਚੇ ਮੁਲਾਜ਼ਮ ਨੇ ਉਹਨਾਂ ਨੂੰ ਪੱਕੇ ਕਰ ਦਿੱਤਾ ਜਾਵੇ। ਤਸਵੀਰ ਆ ਬਟਾਲਾ ਦੇ ਬੱਸ ਸਟੈਂਡ ਦੀ, ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਪੀਆਰਟੀਸੀ, ਪਨ ਬੱਸ, ਰੋਡਵੇਜ ਦੇ ਕੱਚੇ ਮੁਲਾਜ਼ਮਾਂ ਵੱਲੋਂ ਆਪਣੀਆਂ ਸਰਕਾਰੀ ਬੱਸਾਂ ਜਿਹੜੀਆਂ ਨੇ ਬੱਸ ਸਟੈਂਡ ਦੇ ਗੇਟਾਂ ਦੇ ਅੱਗੇ ਖੜੀਆਂ ਕਰ ਦਿੱਤੀਆਂ ਗਈਆਂ ਨੇ ਅਤੇ ਨਾ ਹੀ ਕੋਈ ਪ੍ਰਾਈਵੇਟ ਬੱਸ ਅੰਦਰੋਂ ਨਿਕਲ ਸਕਦੀ ਹੈ ਤੇ ਨਾ ਹੀ ਕੋਈ ਦੋ ਘੰਟੇ ਵਾਸਤੇ ਅੰਦਰ ਆ ਸਕਦੀ ਆ। ਲਗਾਤਾਰ ਲੰਬੇ ਸਮੇਂ ਤੋਂ ਇੱਕੋ ਹੀ ਮੰਗ ਹੈ ਕਿ ਜਿਹੜੇ ਕੱਚੇ ਮੁਲਾਜ਼ਮ ਨੇ ਉਹਨਾਂ ਨੂੰ ਪੱਕਾ ਕੀਤਾ ਜਾਵੇ ਅਤੇ ਕੰਟਰੈਕਟ ਬੇਸ ਵਾਲੀ ਭਰਤੀ ਜਿਹੜੀ ਆ ਉਹ ਖਤਮ ਕੀਤੀ ਜਾਵੇ। ਜੇਕਰ ਕਿਸੇ ਮੁਲਾਜ਼ਮ ਨੂੰ ਰੱਖਣਾ ਵਾ ਤਾਂ ਉਸ ਨੂੰ ਪੱਕੇ ਤੌਰ ਤੇ ਰੱਖਿਆ ਜਾਵੇ। ਗੱਲਬਾਤ ਕਰ ਲਾਂਗੇ ਰੋਡਵੇ, ਪਨਬੱਸ ਅਤੇ ਪੀਆਰਟੀਸੀ ਦੇ ਜਿਹੜੇ ਕੱਚੇ ਮੁਲਾਜ਼ਮ ਨੇ ਉਹਨਾਂ ਦੇ ਪ੍ਰਧਾਨ ਨੇ ਸਾਡੇ ਨਾਲ, ਗੱਲਬਾਤ ਕਰ ਲੈਣੇ ਆ। ਭਾਈ ਸਾਹਿਬ, ਮੰਗ ਕੀ ਆ? ਮੰਗ ਉਹੀ ਆ ਬਾਰ-ਬਾਰ, ਧਰਨੇ ਵੀ ਉਸੇ ਤਰੀਕੇ ਨਾਲ ਬਾਰ-ਬਾਰ।
ਵੇਖੋ ਜੀ, ਬਾਰ-ਬਾਰ ਅਸੀਂ ਨੋਟਸ ਦਿੰਦੇ ਸਰਕਾਰ ਨੂੰ ਔਰ ਮੀਟਿੰਗਾਂ ਦਿੰਦੇ, ਮੁੱਖ ਮੰਤਰੀ ਨੇ ਮੀਟਿੰਗਾਂ ਵੀ ਕੀਤੀਆਂ ਸਾਡੇ ਨਾਲ ਔਰ ਮਹੀਨੇ ਦਾ ਟਾਈਮ ਲੈ ਕੇ ਅੱਜ ਪੰਜ ਸੱਤ ਮਹੀਨੇ ਹੋ ਗਏ ਆ, ਕੋਈ ਪੁੱਛ ਨਹੀਂ ਰਿਹਾ। ਫਿਰ ਟਰਾਂਸਪੋਰਟ ਮੰਤਰੀ ਮੀਟਿੰਗ ਕਰਦੇ ਆ, ਉਹ ਵੀ ਇਸੇ ਤਰ੍ਹਾਂ ਹੀ ਡਿਲੇ ਕਰੀ ਜਾਂਦੇ ਆ। ਕਮੇਟੀ ਬਿਠਾਈ ਆ, ਕਮੇਟੀ ਵੀ ਇਹੋ ਹੀ ਕੰਮ ਕਰ ਰਹੀ ਕਿ ਡਿਲੇ ਹੀ ਕਰੀ ਜਾਂਦੀ ਆ। ਇਹ ਕਰਕੇ ਅਸੀਂ ਸਰਕਾਰ ਕੋਲ ਇਹ ਮੰਗ ਕਰਦੇ ਆ ਕਿ ਜੋ ਆਪਣਾ ਤੁਸੀਂ ਜੋ ਤੁਸੀਂ ਕਿਹਾ ਵਾ ਉਹ ਉਹੀ ਕਰ ਦਿਓ।
ਆਪ ਮੰਗਾਂ ਵੀ ਜਾਇਜ਼ ਮੰਨਦੇ ਆ ਔਰ ਕਰਦੇ ਵੀ ਕੁਛ ਨਹੀਂ ਆ। ਇਸ ਕਰਕੇ ਅਸੀਂ ਅੱਜ ਪੂਰੇ ਪੰਜਾਬ ਦੇ ਪਨਬੱਸ ਔਰ ਪੀਆਰਟੀਸੀ ਦੇ ਪੰਜਾਬ ਦੇ ਪੂਰੇ ਡੀਪੂ ਬੰਦ ਆ, ਉਹ ਦਸ ਤੋਂ ਬਾਰਾਂ ਜਿਹੜਾ ਵਾ ਬੱਸ ਸਟੈਂਡ ਬੰਦ ਆ ਪੂਰੇ। ਅਸੀਂ ਸਰਕਾਰ ਨੂੰ ਇਹ ਕਹਿੰਦੇ ਆ ਕਿ ਸਾਡਾ ਜਿਹੜਾ ਸੱਤ ਸੌ ਕਰੋੜ ਆ ਉਹ ਦਿਓ, ਕੋਈ ਸਪੇਅਰ ਪਾਰਟ ਲਿਆਈਏ, ਕੋਈ ਟਾਇਰ ਲਿਆਈਏ, ਟਾਇਰਾਂ ਖੜੋ ਗੱਡੀਆਂ ਸਾਡੀਆਂ ਖਲੋਤੀਆਂ ਵਾ। ਕੱਚੇ ਕਾਮੇ ਜਿਹੜੇ ਕਹਿੰਦੇ ਅਸੀਂ ਰੈਗੂਲਰ ਕਰਤੇ ਆ, ਉਹ ਰੈਗੂਲਰ ਕੀਤਾ ਕੋਈ ਨਹੀਂ ਆ, ਸਿਰਫ ਮੀਟਿੰਗਾਂ ਕਰਦੇ ਆ ਤੇ ਆਪ ਸਿਰਫ ਟੀਵੀ ਤੇ ਤੁਹਾਡੇ ਸਾਹਮਣੇ ਸੱਚੇ ਹੋ ਜਾਂਦੇ ਆ ਕਿ ਅਸੀਂ ਰੈਗੂਲਰ ਕਰਤੇ। ਇਸ ਵਕਤ ਕੋਈ ਰੈਗੂਲਰ ਨਹੀਂ ਹੋਇਆ। ਉਲਟਾ ਕਿਲੋਮੀਟਰ ਸਕੀਮ ਜਿਹੜੀ ਗੱਡੀ ਆ, ਪ੍ਰਾਈਵੇਟ ਗੱਡੀ ਆ, ਉਹਦਾ ਕਨੈਕਟਰ ਵੀ ਅਸੀਂ ਦੇਣੇ ਆ, ਇੰਸਪੈਕਟਰ ਵੀ ਸਾਡੇ ਚੈੱਕ ਕਰ ਰਹੇ ਆ, ਡਾਇਰੈਕਟਰ ਵੀ ਸਾਡੇ ਆ, ਔਰ ਜਿਹੜਾ ਕਮਾ ਕੇ ਅਸੀਂ ਕਿਲੋਮੀਟਰ ਸਕੀਮ ਜਿਹੜੇ ਆ ਉਹ ਪ੍ਰਾਈਵੇਟ ਮਾਲਕ ਨੂੰ ਦੇਣਾ ਵਾ। ਤੇ ਸਰਕਾਰ ਵਾਸਤੇ ਆ ਜਿਹੜੀ ਸਾਡੀਆਂ ਸਰਕਾਰੀ ਬੱਸਾਂ ਵਾ ਉਹਦੇ ਵਾਸਤੇ ਕੋਈ ਬਜਟ ਨਹੀਂ ਰੱਖਿਆ ਸਰਕਾਰ ਨੇ। ਇਸ ਕਰਕੇ ਅਸੀਂ ਅੱਜ ਕਾਪੀਆਂ ਵੀ ਉਹਦੀਆਂ ਲੂਆਂਗੇ, ਇੱਥੇ ਸਾੜਾਂਗੇ, ਕਿਉਂਕਿ ਸਿਰਫ ਭਗਤ ਸਿੰਘ ਦੀ ਜਿਹੜੀ ਫੋਟੋ ਆ ਤੇ ਡਾਕਟਰ ਅੰਬੇਦਕਰ ਦੀ ਜਿਹੜੀ ਉਹ ਅਸੀਂ ਲਾਹ ਉਹ ਉਹ ਨਹੀਂ ਅਸੀਂ ਸਾੜਾਂਗੇ ਜਿਹੜਾ ਇਹਨਾਂ ਨੇ, ਕਿਉਂਕਿ ਪਹਿਲੀ ਗੱਲ ਲਾਉਣੀ ਨਹੀਂ ਚਾਹੀਦੀ ਉਹਨਾਂ ਦੀ ਫੋਟੋ ਜਦੋਂ ਇਹੋ ਜਿਹੇ ਬਜਟ ਕੱਢ ਰਹੇ ਆ। ਅਸੀਂ ਕਰਕੇ ਉਹਨਾਂ ਦਾ ਸਨਮਾਨ ਕਰਦੇ ਆ ਤੇ ਬਾਕੀ ਅਸੀਂ ਕਾਪੀਆਂ ਜਿਹੜੀਆਂ ਉਹ ਸਾੜਾਂਗੇ। ਬਾਕੀ ਕੱਚੇ ਕਾਮੇ ਜਿਹੜੇ ਆ, ਆਊਟਸੋਰਸ ਦੀ ਭਰਤੀ ਜਿਹੜੀ ਆ, ਇਹਨਾਂ ਨੇ ਸਾਡੇ ਵਿੱਚ ਆਣ ਆਣ ਕੇ ਧਰਨਿਆਂ ਦੇ ਵਿੱਚ ਆਣ ਆਣ ਕੇ ਟਰਾਂਸਪੋਰਟ ਮੰਤਰੀ, ਮੁੱਖ ਮੰਤਰੀ ਨੇ ਕਿਹਾ ਸੀ ਕਿ ਅਸੀਂ ਜਿਹੜਾ ਤੁਹਾਨੂੰ ਪੱਕਿਆ ਕਰਾਂਗੇ। ਆਊਟਸੋਰਸ ਭਰਤੀ ਵੱਧ ਤੋਂ ਵੱਧ ਇਹ ਕਰਨ ਡੇ ਆ ਹੁਣ, ਕਿਉਂਕਿ ਉਹਨਾਂ ਸਰਕਾਰਾਂ 'ਚ ਤੇ ਇਹਨਾਂ ਸਰਕਾਰਾਂ 'ਚ ਕੋਈ ਬਦਲਾਅ ਹੈਗਾ ਨਹੀਂ ਹੈਗਾ। ਇਹ ਕਰਕੇ
ਬਦਲਾਅ ਆਪਾਂ ਬਦਲਾਅ ਲੈ ਕੇ ਆਏ ਸੀ ਕਿ ਬਦਲਾਅ ਲਿਆਂਦਾ ਸੀ ਕਿ ਸ਼ਾਇਦ ਧਰਨੇ ਨਾ ਦੇਣੇ ਪੈਣ। ਰੋਡਵੇਜ ਨੇ ਵੀ ਉਸ ਵੇਲੇ ਬੜਾ ਹਾਹਾਕਾਰ ਕੀਤੀ ਸੀ ਕਿ ਅਸੀਂ ਬੱਸਾਂ ਦੇ ਵਿੱਚ ਲੋਕਾਂ ਨੂੰ ਕਿਹਾ ਸੀ ਕਿ ਆਮ ਆਦਮੀ ਪਾਰਟੀ ਨੂੰ ਵੋਟ ਪਾਇਓ, ਉਹਦਾ ਰਿਜ਼ਲਟ ਕੀ ਮਿਲਿਆ ਤੁਹਾਨੂੰ ਫਿਰ?
ਵੇਖੋ ਜੀ, ਅਸੀਂ ਤੇ ਚਾਹੁੰਦੇ ਹਾਂ ਕਿ ਅਸੀਂ ਦੋ ਮਹੀਨੇ ਪਹਿਲਾਂ ਸਰਕਾਰ ਹੈਗੀ ਤੇ ਪ੍ਰਚਾਰ ਕਰਤਾ ਸੀ ਇਹਨਾਂ ਦਾ ਕਿ ਇਹਨਾਂ ਨੂੰ ਬਣਾਓ, ਤੇ ਬਣਾਇਆ ਵੀ ਹੈਗਾ। ਮੁਲਾਜ਼ਮਾਂ ਦਾ ਦਬਕਾ ਜਿਹੜਾ ਸਾਰਿਆਂ ਨੇ ਇਹਨਾਂ ਦੀ ਮਦਦ ਕੀਤੀ ਕਿ ਇਹ ਬਦਲਾਅ ਲਿਆ ਕੇ ਸਾਡੇ ਵਾਸਤੇ ਕੋਈ ਚੰਗਾ ਲੈ ਕੇ ਆਉਣਗੇ। ਇਹ ਵੱਧ ਤੋਂ ਵੱਧ ਅੱਗੇ ਇੱਕ ਠੇਕੇਦਾਰ ਸੀ, ਹੁਣ ਦੋ ਦੋ ਠੇਕੇਦਾਰ ਕਰਤੇ ਇਹਨਾਂ ਨੇ। ਫਿਰ ਉਲਟਾ
ਆ ਤੇ ਗਿਆ ਬਦਲਾਅ ਫਿਰ।
ਇੱਕ ਉਲਟਾ ਇਹ ਆ ਕਿ ਜਿਹੜਾ ਦਤਾਰ ਸਿਕਿਉਰਟੀ ਵਾਲਾ ਵਾ ਉਹ ਸਾਡੀਆਂ ਸਿਕਿਉਰਟੀਆਂ ਹੀ ਨਹੀਂ ਮਤਲਬ ਦੇ ਰਿਹਾ। ਵੀਹ ਹਜ਼ਾਰ ਪੰਦਰਾਂ ਹਜ਼ਾਰ ਉਹ ਲੈ ਲੈਂਦਾ, ਦੱਬ ਲੈਂਦਾ ਵਾ। ਕੋਈ ਕਮ ਸੋ ਕਮ ਸੱਤ ਅੱਠ ਕਰੋੜ ਰੁਪਈਆ ਸਾਡਾ ਸਿਕਿਉਰਟੀਆਂ ਦਾ ਹੀ ਉਹਦੇ ਕੋਲ। ਈ ਪੀ ਐਫ ਵਗੈਰਾ ਜਿਹੜਾ ਕੱਟ ਕੇ ਉਹ ਉਹ ਮਤਲਬ ਉਹ ਵੀ ਕੱਟੀ ਜਾਣ ਡਿਆ ਸਾਡਾ, ਮਤਲਬ ਖਾਤੇ 'ਚ ਨਹੀਂ ਪਾਉਣ ਡੇ। ਇਸ ਕਰਕੇ ਅਸੀਂ ਸਰਕਾਰ ਕੋਈ ਕਹਿੰਦੇ ਆ ਕਿ ਹੁਣ ਫਿਰ ਉਹਨਾਂ ਨੇ ਠੇਕੇਦਾਰ ਦੂਜਾ ਲੈਣ ਦਾ, ਫਿਰ ਤੀਜਾ ਲੈਣ ਦਾ, ਤੇ ਵਰਕਰਾਂ ਨੂੰ ਜਿਹੜੀ ਆ ਉਹਨਾਂ ਦੀ ਪੂਰੀ ਤਨਖਾਹ ਵੀ ਨਹੀਂ ਮਿਲਦੀ ਮਿਲਦੀ। ਇਸ ਕਰਕੇ ਅਸੀਂ ਕਹਿੰਦੇ ਆ ਕਿ ਸਰਕਾਰ ਨੂੰ ਤੁਸੀਂ ਜੋ ਆਪਣੇ ਵਾਅਦੇ ਕੀਤੇ ਸੀ ਉਹ ਆਪਣੇ ਪੂਰੇ ਕਰੋ, ਜਾਂ ਫਿਰ ਇਹੋ ਜਿਹੇ ਵਾਅਦੇ ਕਰੀ ਕਰੀਦੇ ਨਹੀਂ ਆ, ਲੋਕਾਂ ਨੂੰ ਗੁੰਮਰਾਹ ਕਿਉਂ ਕੀਤਾ। ਇਸ ਕਰਕੇ ਅਸੀਂ ਕਹਿੰਦੇ ਆ ਪ੍ਰਾਈਵੇਟ ਗੱਡੀ ਜਿਹੜੀ ਕਿਲੋਮੀਟਰ ਪਾਉਣ ਡੇ ਆ, ਬਿਲਕੁਲ ਸਰਕਾਰ ਦੇ ਖਾਤੇ ਦੇ ਵਿੱਚ ਗੱਡੀ ਪਾਉਣ ਤੇ ਆਪਣਾ ਕੋਈ ਬਜਟ ਰੱਖਣ, ਬਜਟ ਬਜਟ ਰੱਖ ਕੇ ਸਰਕਾਰੀ ਗੱਡੀਆਂ ਜਿਹੜੀਆਂ ਜਿਹੜੀਆਂ ਅਸੀਂ ਆਪਾਂ ਕਿੰਨੇ ਅਠਾਈ ਕੈਟਾਗਰੀਆਂ ਸਾਡੀਆਂ ਜਿਨ੍ਹਾਂ ਨੂੰ ਅਸੀਂ ਫ੍ਰੀ ਸਹੂਲਤ ਦਿੰਦੇ ਆ, ਜਾਂ ਸਾਡੀਆਂ ਮਾਤਾ ਵਾ, ਭੈਣਾਂ ਵਾ, ਇਹਨਾਂ ਨੂੰ ਆਪਾਂ ਫ੍ਰੀ ਸਹੂਲਤ ਦੇਣ ਡੇ ਆ। ਉਹ ਉਹਦੇ ਵਿੱਚ ਸਾਡੇ ਕੋਲ ਗੱਡੀਆਂ ਹੀ ਨਹੀਂ ਹੈਗੀਆਂ। ਇੱਕ ਸੌ ਵੀਹ ਵੀਹ ਸਵਾਰੀਆਂ ਲੈ ਕੇ ਆਉਂਦੇ ਗੱਡੀ 'ਚ, ਬਵੰਜਾ ਸੀਟਰ ਰੋਲ ਆਉੜਿਆ ਨੂੰ। ਤੇ ਟਰਾਂਸਪੋਰਟ ਮੰਤਰੀ ਨੇ ਵੀ ਆਪਣਾ ਬਿਆਨ ਦਿੱਤਾ ਸੀ ਕਿ ਬਵੰਜਾ ਸੀਟਰ ਪ੍ਰਾਈਵੇਟ ਕਰਨ। ਕੀ ਗੱਲ, ਸਰਕਾਰ ਦੇ ਖਾਤੇ 'ਚ ਸਰਕਾਰੀ ਗੱਡੀ 'ਚ ਨਹੀਂ ਉਹ ਲਾਜ ਲਾਗੂ? ਇਹ ਕਰਕੇ ਇਹਨਾਂ ਨੂੰ ਬਿਆਨ ਲੱਗਿਆ ਨੂੰ ਸੋਚਣਾ ਚਾਹੀਦਾ ਵਾ ਕਿ ਅਸੀਂ ਇੱਕ ਸੌ ਵੀਹ ਵੀਹ ਸਵਾਰੀਆਂ ਲੈ ਕੇ ਆਉਂਦੇ ਆ ਤੇ ਉਹਦੇ ਵਿੱਚ ਸਾਡੀ ਫਿਰ ਝਗੜੇ ਹੁੰਦੇ ਆ ਕਨੈਕਟਰਾਂ ਡਰਾਈਵਰਾਂ ਦੇ। ਕਾਰਨ ਇਹ ਆ ਕਿ ਇੱਕ ਇੱਕ ਅੱਡੇ ਤੇ ਪੰਜਾਹ ਪੰਜਾਹ ਸਵਾਰੀਆਂ ਖਲੋਤੀਆਂ ਵਾ ਤੇ ਗੱਡੀ ਫੋਲਿਆ ਪਹਿਲਾਂ ਤੇ ਖਿਲਾਰੀਏ ਕਿੱਥੇ? ਇਹ ਕਰਕੇ ਸਾਡੇ ਵਾਸਤੇ ਬੜੀ ਇਹ ਸਿਰਦਰਦੀ ਬਣੀ ਫਿਰੀ ਆ। ਸਰਕਾਰ ਨੂੰ ਇਹ ਸੋਚਣਾ ਚਾਹੀਦਾ ਗੱਡੀਆਂ ਬਚਾਉਣ।
ਜੀ ਬਿਲਕੁਲ, ਹੋਰ ਵੀ ਇੱਥੇ ਪਨਬਸ ਰੋਡਵੇਜ਼ ਦੇ ਕੱਚੇ ਮੁਲਾਜ਼ਮ ਨੇ। ਭਾਈ ਸਾਹਿਬ, ਲਗਾਤਾਰ ਧਰਨੇ ਪ੍ਰਦਰਸ਼ਨ ਕੀਤੇ ਜਾ ਰਹੇ ਨੇ, ਪਰ ਮੰਗਾਂ ਅੱਜ ਵੀ ਉਹੀ ਨੇ। ਪਰ ਇਸ ਧਰਨਿਆਂ ਦੇ ਨਾਲ ਤੁਸੀਂ ਦੇਖੋ ਕਿੰਨੇ ਲੋਕ ਪਰੇਸ਼ਾਨੀ ਦਾ ਸਾਹਮਣਾ ਕਰ ਰਹੇ ਨੇ।
ਬਿਲਕੁਲ ਜੀ, ਮੈਂ ਪੰਜਾਬ ਰੋਡ ਬਟਾਲਾ ਡਿਪੂ ਤੋਂ ਮੈਂ ਕੈਸ਼ੀਅਰ। ਅਸੀਂ ਪਹਿਲੀ ਗੱਲ ਤੇ ਪਬਲਿਕ ਕੋਲ ਮਾਫੀ ਚਾਹੁੰਦੇ ਹਾਂ ਵੀ ਕੋਈ ਸਾਡਾ ਇਹੋ ਜਿਹਾ ਇਰਾਦਾ ਨਹੀਂ ਹੁੰਦਾ ਵੀ ਅਸੀਂ ਪਬਲਿਕ ਨੂੰ ਖਰਾਬ ਕਰੀਏ, ਕਿਉਂਕਿ ਸਾਡੀ ਜਿਹੜੀ ਡਿਊਟੀ ਉਹ ਸੇਵਾ ਦੀ ਆ ਤੇ ਸੇਵਾ ਅਸੀਂ ਨਿਰੰਤਰ ਜਿਹੜੀ ਆ ਪੰਦਰਾਂ ਸਾਲ ਤੋਂ ਨਿਭਾਉਂਦੇ ਆ ਰਹੇ ਹਾਂ, ਪਰ ਸਰਕਾਰ ਜਿਹੜੀ ਆ ਸਾਡੀ ਸੇਵਾ ਤੇ ਖੁਸ਼ ਨਹੀਂ ਆ, ਜਾਂ ਜਿਹਦੇ ਕਰਕੇ ਬਾਰ-ਬਾਰ ਮੀਟਿੰਗਾਂ ਦੇ ਬਾਵਜੂਦ ਵੀ ਜਿਹੜੀ ਸਰਕਾਰ ਵਾ ਸਾਡੀਆਂ ਜਿਹੜੀਆਂ ਮੰਗਾਂ ਜਿਹੜੀਆਂ ਉਹ ਨਹੀਂ ਮੰਨ ਰਹੀ। ਪਿਛਲੇ ਦਿਨੀ ਸਾਡੀਆਂ ਮੀਟਿੰਗਾਂ ਹੋਈਆਂ ਸੀ ਮੁੱਖ ਮੰਤਰੀ ਸਾਹਿਬ ਨਾਲ ਵੀ, ਤੇ ਉਹਨਾਂ ਨੇ ਐਡਵੋਕੇਟ ਜਨਰਲ ਨਾਲ ਵੀ ਮੀਟਿੰਗ ਆ ਸਾਡੀ ਹੋਈ ਸੀ। ਉਹਨਾਂ ਨੇ ਕਿਹਾ ਵੀ ਤੁਹਾਡੀਆਂ ਮੰਗਾਂ ਜਾਇਜ਼ ਵਾ ਤੇ ਮੰਗਾਂ ਜਿਹੜੀਆਂ ਵਾ ਉਹ ਜਾਇਜ਼ ਵਾ ਤੇ ਉਹਨਾਂ ਦਾ ਹੱਲ ਹੋਣਾ ਚਾਹੀਦਾ ਵਾ। ਸੋ ਅਸੀਂ ਕਹਿੰਦੇ ਆ ਕਿ ਜਿਹੜੇ ਸਾਡੇ ਪੰਦਰਾਂ ਸਾਲ ਤੋਂ ਮੁਲਾਜ਼ਮ ਜਿਹੜੇ ਕੰਟਰੈਕਟ ਤੇ ਆਊਟਸੋਰਸ ਤੇ, ਉਹਨਾਂ ਨੂੰ ਰੈਗੂਲਰ ਕੀਤਾ ਜਾਣਾ ਚਾਹੀਦਾ ਵਾ। ਸਮੇਂ ਦੇ ਹਿਸਾਬ ਨਾਲ ਜੋ ਮੰਗ ਵਾ ਬੱਸਾਂ ਦੀ ਵੀ ਬੱਸਾਂ ਘੱਟ ਵਾ, ਸਪੇਅਰ ਪਾਰਟ ਨਹੀਂ ਆ ਰਿਹਾ, ਬਜਟ ਜਿਹੜਾ ਉਹ ਘੱਟ ਰੱਖਿਆ ਗਿਆ ਵਾ, ਬਜਟ ਸੱਤ ਸੌ, ਸਾਢੇ ਸੱਤ ਸੌ, ਅੱਠ ਸੌ ਕਰੋੜ ਰੱਖਿਆ ਜਾਣਾ ਚਾਹੀਦਾ ਵਾ। ਫ੍ਰੀ ਸਫ਼ਰ ਸਹੂਲਤ ਜਿਹੜੀ ਆ ਹਰ ਲੋਕ ਪਬਲਿਕ ਨੂੰ ਜਿਹੜੀ ਮਿਲਣੀ ਚਾਹੀਦੀ ਆ। ਇਹਦੇ ਕਰਕੇ ਅਸੀਂ ਡਿਮਾਂਡ ਕੀਤੀ ਵੀ ਦਸ ਹਜ਼ਾਰ ਜਿਹੜੀ ਆ ਉਹ ਮਹਿਕਮੇ ਦੇ ਵਿੱਚ ਬੱਸ ਪਾਈ ਜਾਵੇ, ਨਾ ਕਿ ਕਿਲੋਮੀਟਰ ਸਕੀਮ ਪਾਈ ਜਾਵੇ। ਕਿਲੋਮੀਟਰ ਸਕੀਮ ਦੇ ਨਾਲ ਬੱਸ ਦੇ ਨਾਲ ਸਰਕਾਰ ਨੂੰ ਬਹੁਤ ਮਹਿਕਮੇ ਨੂੰ ਜਿਹੜਾ ਵਾ ਨੁਕਸਾਨ ਹੁੰਦਾ ਵਾ। ਇਸ ਕਰਕੇ ਅਸੀਂ ਚਾਹੁੰਦੇ ਆ ਵੀ ਜਿਹੜੀ ਸਰਕਾਰ ਵਾ ਸਾਡੀਆਂ ਜਾਇਜ਼ ਮੰਗਾਂ ਮੰਨੇ ਤੇ ਜਿਹੜੇ ਵਰਕਰ ਵਾ ਉਹਨਾਂ ਨੂੰ ਠੇਕੇਦਾਰ ਬਾਹਰ ਕੱਢ ਕੇ ਜਿਹੜਾ ਸ਼ੋਸ਼ਣ ਹੋ ਰਿਹਾ, ਠੇਕੇਦਾਰ ਲੁੱਟ ਕਰ ਰਹੇ ਆ, ਉਹ ਖਤਮ ਕੀਤਾ ਜਾਵੇ। ਸਰਕਾਰ ਵੱਧ ਤੋਂ ਵੱਧ ਬੱਸਾਂ ਪਾਵੇ, ਪਬਲਿਕ ਨੂੰ ਸਹੂਲਤ ਦੇਵੇ। ਅਸੀਂ ਸੇਵਾ ਦੇ ਵਿੱਚ ਚੌਵੀ ਘੰਟੇ ਹਾਜ਼ਰ ਰਹਿੰਦੇ ਆ। ਸਾਨੂੰ ਅੱਧੀ ਰਾਤ ਨੂੰ ਵੀ ਸਰਕਾਰ ਫੋਨ ਆ ਜੇ ਡੀਪੂ 'ਚੋਂ ਵੀ ਆਹ ਇੱਥੋਂ ਪਬਲਿਕ ਨੂੰ ਖੜਨਾ, ਆਪਾਂ ਉਸੇ ਲਈ ਤਿਆਰ ਤਿਆਰ ਬਰ ਤਿਆਰ ਹੁੰਦੇ ਆ ਜੀ।
ਬੀਬੀਆਂ ਵਾਸਤੇ ਬੜਾ ਔਖਾ ਬਣਿਆ ਇਸ ਵੇਲੇ ਜਿਹੜੇ ਆਧਾਰ ਕਾਰਡ ਤੇ ਜਾਂਦੇ।
ਜੀ ਸਰ, ਵੇਖੋ ਫਿਰ ਹੁਣ ਸਰਕਾਰ ਦੀ ਇਹਦੇ ਵਿੱਚ ਅਣਗਹਿਲੀ ਆ, ਜਿਹੜੇ ਸਰਕਾਰ ਮੰਗਾਂ ਨਹੀਂ ਮੰਨ ਰਹੀ ਤੇ ਉਹਦੇ ਵਾਸਤੇ ਸਾਰੀ ਪਬਲਿਕ ਨੂੰ ਜਿਹੜਾ ਇਹ ਨੁਕਸਾਨ ਭੁਗਤਣਾ ਪੈਂਦਾ ਜੀ।
ਬਜ਼ੁਰਗੋ, ਕਿੱਥੇ ਜਾ ਰਹੇ ਹੋ ਤੁਸੀਂ, ਕਿੱਥੇ ਜਾਣਾ?
ਉਹ ਘਰ ਦੇ ਮੈਨੂੰ ਗਰਾਪੁਰ ਗਰਾ ਬੱਸਾਂ ਪੰਜ ਪਾ ਦੇ ਕੋਈ।
ਗਦਾਪੁਰ। ਬੱਸਾਂ ਤੇ ਬੰਦ ਕਰਤੀਆਂ, ਪਤਾ ਸੀ ਤੁਹਾਨੂੰ ਪਹਿਲਾਂ?
ਨਹੀਂ, ਮੈਨੂੰ ਪਤਾ ਰਾਹ 'ਚ ਕੁੜੀ ਆ ਗਈ ਇੱਕ, ਉਹਦੇ ਕੋਲ ਚੱਲ ਜਾਣਾ, ਰੋਟੀ ਖਾਣੀ ਆ, ਉਹਦੇ ਕੋਲ ਚੱਲ ਜੂਗਾ।
ਪਰੇਸ਼ਾਨੀ ਹੋਈ ਫਿਰ ਆਣ ਕੇ?
ਤੁਰਿਆ ਨਹੀਂ ਜਾਂਦਾ।
ਪਰੇਸ਼ਾਨੀ ਹੋਣ ਡਈ ਹੈ ਨਾ ਆ ਕੇ?
ਨਹੀਂ।
ਜੀ ਬਿਲਕੁਲ, ਤਸਵੀਰ ਤੁਸੀਂ ਦੇਖ ਬਟਾਲਾ ਬੱਸ ਸਟੈਂਡ ਦੀ ਹੈ ਕਿ ਕਿਸ ਤਰੀਕੇ ਦੇ ਨਾਲ ਲੋਕਾਂ ਦੇ ਵਾਸਤੇ ਇਸ ਵੇਲੇ ਖੱਜਲ ਖੁਆਰੀ ਹੈ, ਕਿਉਂਕਿ ਖੱਜਲ ਖੁਆਰੀ ਦਾ ਸਾਹਮਣਾ ਵੀ ਕਰਨਾ ਪਵੇਗਾ, ਕਿਉਂਕਿ ਪਹਿਲਾਂ ਹੀ ਪੰਜਾਬ ਰੋਡਵੇਜ਼ ਪਨ ਬੱਸ ਅਤੇ ਪੀਆਰਟੀਸੀ ਦੇ ਕੱਚੇ ਮੁਲਾਜ਼ਮਾਂ ਵੱਲੋਂ ਐਲਾਨ ਕਰ ਦਿੱਤਾ ਗਿਆ ਸੀ ਕਿ ਅਸੀਂ ਤਿੰਨ ਤਰੀਕ ਨੂੰ ਦੋ ਘੰਟੇ ਵਾਸਤੇ ਬਟਾਲਾ ਬੱਸ ਸਟੈਂਡ ਜਿਹੜਾ ਵਾ ਬੰਦ ਕਰਾਂਗੇ। ਤਾਂ ਕੱਚੇ ਮੁਲਾਜ਼ਮਾਂ ਵੱਲੋਂ ਉਸੇ ਤਰੀਕੇ ਦੇ ਨਾਲ ਅੱਜ ਦੋ ਘੰਟੇ ਵਾਸਤੇ ਬਟਾਲਾ ਬੱਸ ਸਟੈਂਡ ਬੰਦ ਕਰ ਦਿੱਤਾ ਗਿਆ, ਆਪਣੀਆਂ ਸਰਕਾਰੀ ਬੱਸਾਂ ਗੇਟਾਂ ਦੇ ਮੂਹਰੇ ਖੜੀਆਂ ਕਰਕੇ। ਕੈਮਰਾ ਪਰਸਨ ਬੌਬੀ ਦੇ ਨਾਲ ਜਤਿੰਦਰ ਕੁੰਡਲ, punjabi lok channel, ਗੁਰਦਾਸਪੁਰ, ਬਟਾਲਾ।